ਗੁਰਗੱਦੀ ਤੇ ਬੈਠੇ ਨੇ, ਇੱਕ ਐਲਾਨ ਕੀਤਾ, ਭਾਈ ਗੁਰਸਿੱਖੋ, ਤੁਸੀਂ ਦੂਰੋਂ ਦੂਰੋਂ ਚੱਲ ਕੇ ਆਏ ਹੋ, ਮੁੜ ਤੁਸੀਂ ਨਗਰਾਂ ਵਿੱਚ ਜਾਣਾ ਤੇ ਹਰ ਇੱਕ ਨਗਰ ਵਿੱਚ ਜਾ ਕੇ ਇੱਕ ਗੱਲ ਜਾ ਕੇ ਕਹਿ ਦਿਓ ਵੀ ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ ਏ। ਕੀ ਆਖਿਆ? ਕਹਿਣ ਲੱਗੇ, ਚੰਗੀਆਂ ਜਵਾਨੀਆਂ ਮੈਨੂੰ ਭੇਟਾ ਕਰੋ, ਚੰਗੇ ਘੋੜੇ, ਚੰਗੇ ਸ਼ਸਤਰ ਮੈਨੂੰ ਭੇਟਾ ਕਰੋ, ਨੌਜਵਾਨੋ ਤੁਸੀਂ ਕੁਸ਼ਤੀਆਂ ਕਰੋ, ਘੋਲ ਕਰੋ, ਘੋੜ ਸਵਾਰੀ ਕਰੋ। ਮਹਾਰਾਜ ਨੇ ਆਖਿਆ, ਅੱਜ ਲੋੜ ਹੈ, ਜ਼ਾਲਮ ਜੇ ਚੜ੍ਹ ਕੇ ਆਵੇਗਾ ਤੇ ਭਾਜੀ ਆਪਾਂ ਮੋੜਨੀ ਏ। ਜ਼ਾਲਮ ਇਹ ਨਾ ਸੋਚੇ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਕਰਕੇ ਤੇ ਆਪਾਂ ਗੁਰੂ ਨਾਨਕ ਦੇ ਘਰ ਦਾ ਦਰਵਾਜ਼ਾ ਹੀ ਬੰਦ ਕਰ ਦਿੱਤਾ। ਕਹਿਣ ਲੱਗੇ ਨਹੀਂ, ਸੱਚ ਇਹ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ sikh kom ਦੇ ਵਿੱਚ ਇੱਕ ਨਵੀਂ ਜਾਗਰਤੀ ਤੇ ਕ੍ਰਾਂਤੀ ਆਈ। ਹਰ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਸ਼ਸਤਰ ਸੀ ਤੇ ਉਹਦੇ ਅੰਦਰ ਇਹ ਮਨਸ਼ਾ ਸੀ ਵੀ ਸਾਡੇ ਗੁਰੂ ਨੂੰ ਤੱਤੀ ਤਵੀ ਤੇ ਬਿਠਾ ਕੇ ਜ਼ਾਲਮ ਨੇ ਸ਼ਹੀਦ ਕੀਤਾ ਏ। ਤੇ ਜਿੰਨਾ ਚਿਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਖਦੇ ਨੇ ਬਾਬਰ ਬਾਣੀ ਮੁੱਕ ਨਹੀਂ ਨਾ ਜਾਂਦੀ, ਇਹ ਜਿਹੜੇ ਬਾਬਰ ਬਾਣੀ ਬਾਬਰ ਦੀਆਂ ਔਲਾਦਾਂ ਕਹਿਣ ਲੱਗੇ ਜਿੰਨਾ ਚਿਰ ਮੁੱਕ ਨਹੀਂ ਜਾਂਦੀ ਨਾ, ਓਨਾ ਚਿਰ ਸਾਡੀ ਤਲਵਾਰ ਠੰਡੀ ਨਹੀਂ ਜੇ ਹੋਣੀ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬਚਨ ਸਨ।